ਨਹੀਂ ਭੁਲਾ ਸਕਦੇ ਸੰਦੀਪ ਸਿੰਘਲਾ ਤੇਰੀ ਯਾਦ ਨੂੰ ਸਾਰਿਆਂ ਦੇ ਦਿਲਾਂ ਵਿੱਚ ਦਿਲ ਦੀ ਧੜਕਣ ਵਾਂਗ ਧੜਕੇਗਾ ਸੰਦੀਪ ਸਿੰਘਲਾ ਤੇਰੀ ਯਾਦ ਕਿਹੋ ਜਿਹੀ ਬਹੁਤ ਮਹਿਸੂਸ ਹੁੰਦੀ ਆ ਉਹ ਇੱਕ ਸਮਾਜ ਸੇਵੀ ਤੌਰ ਤੇ ਕੰਮ ਕਰਦੇ ਸੀ ਕਿਸਾਨੀ ਅੰਦੋਲਨ ਲਾ ਲੋ ਇੱਥੇ ਵੀ ਅਸੀਂ ਬਹੁਤ ਦੇਖਦੇ ਸੀ ਉਹਨਾਂ ਨੂੰ ਕਿ ਵੀ ਕਰੋਨਾ ਵਾਇਲੇ ਦੇਖ ਲੋ ਜੀ ਕਿੰਨਾ ਉਹਨਾਂ ਨੇ ਮਤਲਬ ਕਿ ਬਹੁਤ ਸੇਵਾ ਕੀਤੀ ਆ ਕੀ ਕਾਂਗਰਸ ਨੋਟ ਦੇ ਅੱਜ ਸੰਦੀਪ ਸਿੰਘਲਾ ਦੀ ਚੋਟੀ ਕਰ ਸੀ ਤੇ ਜਿੰਨਾ ਵੀ ਸਾਡੇ ਪਰਿਵਾਰ ਵੱਲੋਂ ਲੰਗਰ ਦਾ आयोजन ਕੀਤਾ ਜਾਂਦਾ ਉਹਨਾਂ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਉਹਦੀ ਯਾਦ ਨੂੰ ਹੀ ਕਾਇਆ ਰੱਖ ਸਕੀਏ ਉਹਦੀ ਆਤਮਾ ਨੂੰ ਸ਼ਾਂਤੀ ਦੇ ਵਾਸਤੇ ਲਈ ਛੋਟਾ ਮੋਟਾ ਪਰਿਵਾਰਕ ਨਹੀਂ ਅਸੀਂ ਪ੍ਰੋਗਰਾਮ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਉਹ ਅਸੀਂ ਰੱਖਿਆਗਾ ਗੱਲ ਇਹ ਹੈ ਵੀ ਬੱਚੇ ਦਾ ਮਾਪਿਆਂ ਦੀਆਂ ਬਸੀਆਂ ਬਣਾਉਂਦੇ ਆਏ ਨੇ ਪਰ ਮੈਂ ਇੱਕ ਹੈਜਾ ਭਾਗਾ ਬਾਪ ਹੈ ਇਹਨਾਂ ਦੇ ਬੇਟੇ ਦੀ ਬਸੀ ਬਣਾਣਾ ਮਾਲਕ ਨੂੰ ਜੋ ਮਨਜ਼ੂਰ ਹੈ ਉਹਦੇ ਮੁਤਾਬਕ ਉਹਦੇ ਪਹਿਨਾ ਪਾਈਆਂ ਦੇ ਪ੍ਰਤਿਬ ਨਾਲ ਅਦੀ ਯਾਦ ਨੂੰ ਤਾਜ਼ਾ ਰੱਖਣ ਦੀ ਕੋਸ਼ਿਸ਼ ਕਰੋ। ਉਹਨਾਂ ਦੀ ਚਾਹਣ ਵਾਲੇ ਨੂੰ ਕੀ ਕਹਿਣਾ ਚਾਹੋਗੇ? ਦੇਖੋ ਜਿਹੜੇ ਉਹਦੇ ਚਾਹਣ ਵਾਲੇ ਨੇ ਉਹਨਾਂ ਦੀ ਚਾਹਤ ਦੀ ਉਹਨਾਂ ਦੇ ਪਿਆਰ ਸਭ ਦਾ ਹੀ ਜੋ ਮੈਂ ਇਸ ਮੰਲੇ ਵਿੱਚ ਜਿੰਨਾ ਵੀ ਕੋਸ਼ਿਸ਼ ਕਰਦਾ ਮੈਂ ਦੁੱਖ ਸੁੱਖ ਦੇ ਵਿੱਚ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਹੀ ਮੈਂ ਸਪਰਾਹਲਾ ਕਰਦਾ ਹਾਂ। ਵੀ ਲੋਕਾਂ ਨੇ ਜੋ ਉਹਨੂੰ ਪਿਆਰ ਮਾਨ ਸਤਿਕਾਰ ਜੋ ਸੰਦੀਪ ਹੁੰਦਦਾ ਹੈ ਮੈਂ ਸੋਚਦਾ ਵੀ ਉਹਦਾ ਅਸੀਂ ਕਿਵੇਂ ਲੋਕਾਂ ਦਾ ਕਰਜ਼ਾ ਮੋੜ ਸਕਦੇ ਜਿੰਨਾ ਕਿ ਸੱਤੋਂ ਮੋੜਿਆ ਜਾ ਸਕਦਾ ਉਹਨਾਂ ਕ ਅਸੀਂ ਮੋੜ ਵੀ ਕੋਸ਼ਿਸ਼ ਕਰਦੇ ਆ ਪਰ ਮੈਂ ਉਹ ਲੋਕਾਂ ਨੇ ਪਿਆਰ ਦਿੱਤਾ ਉਹਦਾ ਕਰਜ਼ਾ ਮੈਂ ਮੋੜ ਨਹੀਂ ਸਕਦਾ